ਆਹ ਜਿਹੜਾ ਐਕਸੀਡੈਂਟ ਹੋਇਆ ਵਾ, ਕਿਵੇਂ ਹੋਇਆ, ਕੀ ਕਹਿਣਾ?
ਇਹ ਆਪਣੇ ਚਾਚੇ ਡਿਊਟੀ ਤੇ ਜਾਂਦੇ ਨੇ ਸਵੇਰੇ ਖੰਨੇ। ਖੰਨੇ ਜਾਣ ਵੇਲੇ ਇਹਨੇ ਤੇਲ ਪੰਪ ਤੇ ਤੇਲ ਪਵਾਉਣਾ ਸੀਗਾ ਜੀ ਇਹਨਾਂ ਨੇ। ਜਿਹੜੀ ਸੁਣਨ ਚ ਗੱਲ ਆਈ ਆ, ਉੱਥੇ ਅਸੀਂ ਜਦ ਪਹੁੰਚੇ ਤੇ ਉਹਨਾਂ ਦੀ ਉੱਥੋਂ ਜਦ ਅਸੀਂ ਪਹੁੰਚੇ ਤਾਂ ਡੈਥ ਹੋ ਚੁੱਕੀ ਸੀਗੀ। ਹੋਰ ਵੀ ਗੱਡੀ ਵਾਲੇ ਨੇ, ਬਹੁਤ ਤੇਜ਼ ਸੀਗੀ ਗੱਡੀ, ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਮਾਰੀ, ਬਹੁਤ ਜ਼ਬਰਦਸਤ ਫੇਟ ਲੱਗੀ ਹੈ। ਉਹਦੇ ਕਰਕੇ ਬਾਕੀ ਜੋ ਵੀ ਆ ਪੁਲਿਸ ਪ੍ਰਸ਼ਾਸਨ ਨੂੰ ਵੀ ਜੋ ਵੀ ਆ ਆਪਣਾ। 51 ਸਾਲ ਇਹਨਾਂ ਦੀ ਉਮਰ ਸੀਗੀ, ਮੈਰਿਡ ਸੀਗੇ, ਦੋ ਬੱਚੇ ਨੇ। ਤੇ ਬਾਕੀ ਜੋ ਵੀ ਆ ਪੁਲਿਸ ਨੂੰ ਆਪਣਾ ਕਾਰਵਾਈ ਕਰਨ ਵਧੀਆ ਤੌਰ ਤੇ ਦੱਸਣ।
ਜਿਹੜਾ ਗੱਡੀ ਵਾਲਾ ਵਾ ਅਰੈਸਟ ਹੋ
ਗੱਡੀ ਵਾਲਾ ਕਹਿੰਦੇ ਪਕੜ ਲਿਆ ਜੀ, ਪੁਲਿਸ ਵਾਲੇ ਕਹਿ ਰਹੇ ਨੇ ਕਿ ਦੋਵੇਂ ਪਕੜ ਰਹੇ ਨੇ, ਇੱਕ ਨਾਲ ਹੋਰ ਸੀਗਾ, ਇੱਕ ਡਰਾਈਵਰ ਸੀਗਾ, ਦੋਨੋਂ ਪਕੜੇ ਹੋਏ ਨੇ।
ਇੱਥੇ ਕਾਰਵਾਈ ਕੀਤੀ।
ਇਹ ਤੇ ਕਾਰਵਾਈ ਕਰੀ ਜਾਵੇ ਜੋ ਵੀ ਆ ਆਪਣਾ।
ਕੀ ਨਾਮ ਹੈ?
ਹਾਂਜੀ, ਡਾਕਟਰ ਨਵਦੀਪ ਸਿੰਘ।
ਇੱਕ ਰੋਡ ਐਕਸੀਡੈਂਟ ਆਇਆ, ਕੀ ਮਾਮਲਾ ਹੈ?
ਸਰ, ਥੋੜੀ ਦੇਰ ਪਹਿਲਾਂ ਆਇਆ ਇੱਕ ਪੇਸ਼ੈਂਟ, ਨਾਮ ਹੈ ਕਪਿਲ ਮੋਨੀ, ਸਨ of Ramesh Kumar, ਤੇ 51 ਏਜ ਹੈਗੀ ਹੈ, ਮੇਲ, ਤੇ ਬ੍ਰੌਟ ਡੈਡ ਸੀ ਜਦੋਂ ਮੇਰੇ ਕੋਲ ਆਇਆ।
ਏਜ ਕਿੰਨੀ ਹੈ? ਕਿੱਥੇ ਕਿਹੜੀ ਘਟਨਾ ਦੱਸੀ ਜਾ ਰਹੀ ਹੈ?
ਸਰ, ਇੰਨਾ ਨਹੀਂ ਪਤਾ, ਬਸ ਇਹ ਹੈ ਕਿ ਮੇਨ ਰੋਡ ਢਿੱਲੋਂ ਰੋਡ ਤੇ ਐਕਸੀਡੈਂਟ ਹੋਇਆ। ਹੈਡ ਇੰਜਰੀ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.